ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਹੈਗੀ ਹੈ ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਤੇ ਨੇੜੇ ਹੈਗਾ ਭਗਤਾ ਭਾਈ, ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਤੇ ਬਾਈ ਕੋਲੇ ਬਹੁਤ ਟੌਪ ਦੇ ਨਗੀਨੇ ਜਾਨਵਰ ਆ ਤਿੰਨ, ਤੇ ਬਾਕੀ ਤਿੰਨਾਂ ਬਾਰੇ ਆਪਾਂ ਲਵਾਂਗੇ ਡਿਟੇਲ। ਜਿਹੜੀ ਜਾਤ ਨਸਲ ਆ, ਰੰਗ ਪ੍ਰਿੰਟ ਆ, ਬਾਕਮਾਲ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜੇ ਭਰਾ ਨੇ ਮੇਰੇ ਤੋਂ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 62807 79197। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਵਿਖਾਉਣੇ ਆ, ਤਿੰਨੇ ਹੈਗੇ ਨਗੀਨੇ ਪੀਸ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ ਵੀ ਕਿਹੜੀ ਕਿਹੜੇ ਸੀਮਨ ਦੀ ਹੈ, ਕੀ ਇਹਨਾਂ ਦਾ ਹਿਸਾਬ ਕਿਤਾਬ ਆ। ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਆ ਜਾ ਬਾਈ ਇੱਧਰ। ਸਤਿ ਸ੍ਰੀ ਅਕਾਲ ਬਾਈ ਗਿਆਨੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਐਡਰੈਸ ਬਾਈ ਢਿੱਲਵਾਂ ਵਾਲਾ।
ਹਾਂਜੀ।
ਭਗਤਾ ਬਾਘਾ ਪੁਰਾਣਾ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ, ਨੇੜੇ ਭਗਤਾ ਭਾਈ ਰਹਿ ਗਿਆ, ਇੱਕ ਪਾਸੇ ਰਹਿ ਗਿਆ ਥਰਾਜ, ਹੈ ਨਾ?
ਹਾਂਜੀ।
ਨੇੜੇ ਦੇ ਪਿੰਡ।
ਹਾਂਜੀ।
ਤੇ ਆਪਦਾ ਮੋਬਾਈਲ ਨੰਬਰ ਬੋਲ ਦੇ ਬਾਈ।
98765 65617।
ਠੀਕ ਹੈ, 98765 65618।
656 617 ਜੀ।
617, ਠੀਕ ਹੈ। ਤੇ ਬਾਈ, ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੀਆਂ ਵਹਿੜਾਂ ਵਿਖਾਉਣੀਆਂ?
ਤਿੰਨ ਆ ਬਾਈ।
ਤਿੰਨ ਆ, ਹੈਨਾ?
ਹਾਂਜੀ।
ਤਿੰਨੇ ਕੋਕਾ ਪੀਸ ਹੀ ਹੈ।
ਹਾਂਜੀ, ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਵੀ ਦੀਂਹਦੀ ਹੈ, ਇਹਦੀ ਕੀ ਡਿਟੇਲ ਆ, ਕਿਹੜੇ ਸੀਮਨ ਦੀ ਆ, ਆਪਾਂ ਪਤਾ ਕੁਛ?
ਸੀਮਨ ਦਾ ਤਾਂ ਨਹੀਂ ਪਤਾ ਬਾਈ।
ਠੀਕ ਹੈ।
ਆਪਾਂ ਲਈਆਂ ਗਾ।
ਉਹ ਹੈ ਜਾਣੀ ਕਿ ਚੰਗੀਆਂ ਹੀ ਜਾਤ ਨਸਲ ਦੀਆਂ। ਬਾਈ ਕਹਿੰਦਾ ਵੀ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਸੀਮਨ ਆਪਣੇ ਧਿਆਨ 'ਚ ਨਹੀਂ। ਵੈਸੇ ਇਹ ਬੇਸ਼ੱਕ ਇਹ ਤਾਂ ਆਪਾਂ ਨੂੰ ਸਾਰਿਆਂ ਨੂੰ, ਹਰੇਕ ਭਰਾ ਨੂੰ ਪਤਾ, ਅੱਜ ਕੱਲ੍ਹ ਨੌਲੇਜ ਹੈ। ਤੇ ਤਿੰਨੇ ਜਾਣੀ ਕਿ ਵੱਛੀਆਂ ਹੈ ਪੂਰੇ ਟੌਪ ਦੀਆਂ, ਚੰਗੇ ਸੀਮਨ ਦੀਆਂ। ਐਵੇਂ ਬਾਈ ਕਹਿੰਦਾ ਵੀ ਆਪਾਂ ਝੂਠ ਜ਼ਬਾਨ ਮਾਰਨ ਨੂੰ ਵੀ ਜਿਹੜਾ ਫੇਮਸ ਬੁੱਲ ਆ ਉਹਦਾ ਨਾਂ ਲੈ ਲਈਏ, ਉਹਦਾ ਕੋਈ ਫਾਇਦਾ ਨਹੀਂ, ਪਰ ਹੈ ਚੰਗੀਆਂ। ਤੇ ਬਾਈ, ਇਹ ਮੰਨ ਕੇ ਚੱਲ ਵੀ ਖੀਰੀ ਹੈ ਕਿ ਦੋ ਦੰਦ?
ਹਾਂ ਬਾਈ, ਖੀਰੀ ਹੈ।
ਖੀਰੀ ਹੈ।
ਹਾਂਜੀ।
ਠੀਕ ਹੈ, ਤੇ ਸੀਮਨ ਇਹਦੇ ਲੱਗਿਆ ਵਾ?
ਸੀਮਨ ਬਾਈ ਹਾਂ ਲੱਗਿਆ ਹੋਇਆ, ਮਹੀਨਾ ਕੁ ਹੋ ਗਿਆ।
ਮਹੀਨਾ ਕੁ ਹੋ ਗਿਆ, ਚੈੱਕ ਪਾਸ ਚ ਨਹੀਂ ਆਉਂਦੀ।
ਚੈੱਕ ਪਾਸ ਚ ਨਹੀਂ।
ਠੀਕ ਹੈ, ਵੀ ਜਾਣੀ ਕਿ ਤਾਂ ਆਪਾਂ ਤਾਂ ਖਾਲੀ ਮੰਨ ਕੇ ਦੇਣੀ ਆ, ਕਿਸੇ ਦੇ ਕਰਮਾਂ ਨੂੰ ਰਹਿ ਜੇ ਚਾਹੇ ਕਿਵੇਂ, ਹੈਨਾ?
ਹਾਂਜੀ। ਹਾਂਜੀ, ਹਾਂਜੀ।
ਤੇ ਬਾਈ, ਮਾੜਾ ਜਿਹਾ ਖੋਲ ਕੇ ਆਪਾਂ ਵਿਖਾਈਏ ਤੋਰਾ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਖੀਰੀ ਆ ਬਿਲਕੁਲ, ਤੇ ਆਪਾਂ ਦੰਦ ਬਾਕੀ ਚੈੱਕ ਕਰਾ ਦਾਂਗੇ ਵੀਡੀਓ ਦੇ ਵਿੱਚ। ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ, ਚੰਗੀ ਜਾਤ ਨਸਲ ਆ, ਤੋਰਾ ਤਾਰਾ ਐਨ ਇੱਕ ਨੰਬਰ ਘੋੜੀ ਵਰਗਾ। ਤੇ ਬਹੁਤ ਸੋਹਣੇ ਬੋਡੀ ਬਣਤਰ ਦੀ ਆ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਨਹੀਂ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ, ਰੰਗ ਪ੍ਰਿੰਟ ਹੈਗਾ ਬਾਕਮਾਲ, ਬਹੁਤ ਸੋਹਣੇ ਢਾਂਚੇ ਦੀ ਵੱਛੀ ਆ। ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਕੋਈ ਫਾਰਮ ਦੀ ਸਟਾਰਟਿੰਗ ਕਰਨੀ ਆ ਤੇ ਤਿੰਨੇ ਜਾਨਵਰ ਹੀ ਟੌਪ ਦੇ ਆ। ਤੇ ਬਾਈ, ਇਹ ਕੀ ਡਿਮਾਂਡ ਰਹੂ ਇਹਦੀ ਵਹਿੜ ਦੀ?
ਇਹ ਫੋਨ ਤੇ ਕਰ ਲਾਂਗੇ।
ਫੋਨ ਤੇ ਹੀ? ਤਿੰਨਾਂ ਦੀ?
ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਤਿੰਨਾਂ ਦੀ ਡਿਮਾਂਡ ਆਪਾਂ ਫੋਨ ਤੇ ਕਰਾਂਗੇ ਤੇ ਹੋਊ ਜਾਇਜ਼ ਜੀ?
ਹਾਂਜੀ, ਜਾਇਜ਼ ਜੀ।
ਠੀਕ ਹੈ। ਤੇ ਜਿਹੜੀ 2 ਨੰਬਰ ਤੇ ਬਾਈ ਬਹੁਤ ਵੱਡੇ ਕੱਦ ਕਾਠ ਦੀ ਵੱਛੀ ਹੈ, ਇਹਦੀ ਕੀ ਡਿਟੇਲ ਆ, ਇਹ ਕਿੰਨੀ ਉਮਰ ਹੈ ਇਹਦੀ?
ਇਹ ਬਾਈ ਦੋ ਦੰਦ ਆ।
ਦੋ ਦੰਦ ਆ?
ਹਾਂਜੀ, ਹਾਂਜੀ।
ਠੀਕ ਹੈ। ਤੇ ਇਹਦੇ ਸੀਮਨ ਲੱਗਿਆ ਵਾ ਕਿ?
ਨਹੀਂ, ਸੀਮਨ ਕਹਿੰਦੇ ਸੀਗੇ ਜਾਣੀ।
ਠੀਕ ਹੈ, ਵੀ ਜਾਣੀ ਕਿ ਹਜੇ ਚੈੱਕ ਪਾਸ ਚ ਨਹੀਂ ਆਉਂਦੀਆਂ।
ਹਾਂਜੀ, ਹਾਂਜੀ।
ਠੀਕ ਹੈ, ਲਿਆ ਖੋਲ ਲਿਆ ਬਾਈ ਇਹਨੂੰ ਵੀ। ਲਓ ਵੀ ਮਿੱਤਰੋ, ਇਹ ਹੈਗੀ ਆ ਦੋ ਦੰਦ। ਫੇਸ ਕੁਆਲਿਟੀ ਦੇਖੋ ਜੀ, ਐਨ ਅੰਗਰੇਜ਼ਾਂ ਵਰਗੀ ਵੱਛੀ ਹੈ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਹੈ, ਪਿੰਕ ਨੋਜ਼ ਵਾਲੀ ਹੈ ਜਿਹਨੂੰ ਆਪਾਂ ਕਹਿ ਦਈਏ। ਵੱਡੇ ਕੱਦ ਕਾਠ ਦੀ ਹੈ ਤੇ ਚਾਰ ਹੀ ਥਣ ਆ, ਫੋਟ ਸਿੰਗ ਭੋਰਾ ਨਹੀਂ। ਕੱਦ ਕਾਠ ਤੁਸੀਂ ਦੇਖੋ, ਬਾਈ ਦੇ ਮੋਢੇ ਤੋਂ ਉੱਪਰ ਦੀ ਲੰਘਦੀ ਆ।
ਦੋ ਦੰਦ ਵੱਛੀ ਆ ਤੇ ਸੀਮਨ ਬਾਈ ਕਹਿੰਦਾ ਵੀ ਲੱਗਿਆ ਵਾ ਦੋਨਾਂ ਵੱਛੀਆਂ ਦੇ ਇਹਨਾਂ ਦੇ, ਤੇ ਚੈੱਕ ਪਾਸ ਚ ਨਹੀਂ ਆਉਂਦੀਆਂ, ਕਿਸੇ ਦੇ ਕਰਮਾਂ ਨੂੰ ਰਹਿ ਜਾਣ, ਉਹ ਅਗਲਾ ਆਪਦੀ ਤਸੱਲੀ ਨਿਰਖ ਪਰਖ ਕਰ ਲੇ। ਤੇ ਬਹੁਤ ਵੱਡੇ ਕੱਦ ਕਾਠ ਦੀ ਆ, ਸੋਹਣਾ ਢਾਂਚਾ ਵੱਛੀ ਦਾ। ਕਿਸੇ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਬਹੁਤ ਵਧੀਆ ਆਪਸ਼ਨ ਹੈ ਭਰਾ ਕੋਲੇ। ਤਿੰਨੇ ਜਾਨਵਰ ਪੂਰੇ ਚੰਗੇ ਆ, ਟੌਪ ਦੇ ਆ। ਤੇ ਜਿਹੜੀ 3 ਨੰਬਰ ਤੇ ਵੱਛੀ, ਇਹਦੇ ਬਾਰੇ ਲੈਣੇ ਆਪਾਂ ਜਾਣਕਾਰੀ। ਬਾਈ, ਇਹਦੀ ਕਿੰਨੀ ਉਮਰ ਆ?
ਇਹ ਵੀ ਦੋ ਦੰਦ ਆ ਜੀ।
ਇਹ ਵੀ ਦੋ ਦੰਦ ਆ।
ਹਾਂਜੀ।
ਚੈੱਕ ਪਾਸ ਕਰੀਆਂ ਦੋ ਦੰਦ ਵੀ ਕਨਫਰਮ ਆ?
ਹਾਂਜੀ।
ਠੀਕ ਹੈ। ਤੇ ਇਹਦੇ ਸੀਮਨ ਲੱਗਿਆ ਵਾ, ਗੱਭਣ ਕਿਵੇਂ ਆ?
ਹਾਂਜੀ, ਇਹ 2 ਮਹੀਨੇ ਦੀ, ਇਹ ਚੈੱਕ ਪਾਸ ਹੈ ਜੀ।
ਇਹ 2 ਮਹੀਨੇ ਦੀ ਚੈੱਕ ਪਾਸ ਹੈ।
ਹਾਂਜੀ।
ਠੀਕ ਹੈ, ਲਿਆ ਬਾਈ ਫਿਰ। ਲਓ ਵੀ ਮਿੱਤਰੋ, ਇਹ ਹੈਗੀ ਆ ਦੋ ਦੰਦ ਵੱਛੀ।
ਹਾਂਜੀ।
ਫੇਸ ਕੁਆਲਿਟੀ ਦੇਖੋ ਜੀ। ਜਾਤ ਨਸਲ ਤਾਂ ਤਿੰਨੇ ਵੱਛੀਆਂ ਬਾਈ ਦੀਆਂ ਪੂਰੀਆਂ ਬਾਕਮਾਲ ਹੈ, ਬਹੁਤ ਵੱਡੇ ਢਾਂਚੇ ਦੀ ਆ ਤੇ ਚੈੱਕ ਪਾਸ ਹੈ, 2 ਮਹੀਨਿਆਂ ਦੀ ਕਨਫਰਮ ਹੈ। ਬਾਈ ਕਹਿੰਦਾ ਵੀ ਚੈੱਕ ਪਾਸ ਡਾਕਟਰ ਤੋਂ ਕਰਾਈ ਹੈ, ਤੇ ਜਿਹੜੇ ਵੀ ਭਰਾ ਦੇ ਫਿੱਟ ਹੋਵੇ ਤੇ ਆਪਦੀ ਜਿਹਨੇ ਵੀ ਖਰੀਦਣੀ ਹੋਈ ਤਾਂ ਉਹ ਆਪਦੀ ਡਾਕਟਰ ਲਿਆ ਕੇ ਚੈੱਕ ਪਾਸ ਹੈ ਨਾ ਬਾਈ ਕਰਾ ਸਕਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਆਪਦੀ ਤਸੱਲੀ ਮਿੱਤਰੋ ਤੁਸੀਂ ਕਰਾ ਸਕਦੇ ਆ। ਜਿਹੜੀ ਵੀ ਵੱਛੀ ਲੈਣੀ ਆ ਕੋਈ, ਜਿਹੜੀ ਦਾ ਆਪਦੀ ਤੁਹਾਨੂੰ ਸੌਦਾ ਬਾਈ ਨੇ ਨਾਲ ਰਲਦਾ, ਉਹ ਆਪਦੀ ਤੁਸੀਂ ਚੈੱਕ ਪਾਸ ਕਰਾ ਸਕਦੇ ਆ। ਰੰਗ ਪ੍ਰਿੰਟ ਬਹੁਤ ਸੋਹਣਾ, ਵਾਈਟ ਕਲਰ ਦੇ ਵਿੱਚ ਆ, ਕੁਕੜੀ ਵਰਗੀਆਂ ਪਈਆਂ ਚਿੱਟੀਆਂ ਚਿੱਟੀਆਂ ਵੱਛੀਆਂ। ਕਿਆ ਬਾਤਾਂ ਹੀ ਆ, ਤਿੰਨੇ ਪੀਸ ਬਾਈ ਦੇ ਪੂਰੇ ਟੌਪ ਹੈ। ਇਹ ਹੈਗੀ 2 ਮਹੀਨੇ ਦੀ ਚੈੱਕ ਪਾਸ ਬਾਈ?
ਹਾਂਜੀ।
ਠੀਕ ਹੈ। ਤੇ ਇਹਦੀ ਵੀ ਡਿਮਾਂਡ ਮੰਨ ਕੇ ਚਲੋ ਫੋਨ ਤੇ ਤਿੰਨਾਂ ਦੀ।
ਤਿੰਨਾਂ ਦੀ ਫੋਨ ਤੇ ਕਰ ਲਓ।
ਮੋਬਾਈਲ ਨੰਬਰ ਆਪਦਾ ਫਿਰ ਬੋਲ ਦੇ ਬਾਈ।
9876565617 ਜੀ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ। ਤਿੰਨੇ ਵੱਛੀਆਂ ਬਾਈ ਦੀਆਂ ਪੂਰੀਆਂ ਟੌਪ ਦੀਆਂ। ਇੱਧਰ ਦੇਖੋ ਫੇਸ ਕੁਆਲਿਟੀ ਵੱਛੀ ਦੀ, ਕੱਦ ਕਾਠ ਬਹੁਤ ਸੋਹਣਾ, ਚੰਗਾ ਰੰਗ ਪ੍ਰਿੰਟ ਆ। ਬਾਕੀ ਉੱਪਰੋਂ ਵੀ ਜਿਹੜੇ ਹਿਸਾਬ ਨਾਲ ਵੱਛੀਆਂ ਦੇ ਕੱਦ ਕਾਠ ਹੈ, ਬਿਲਕੁਲ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਅੰਗਰੋੜ ਨਹੀਂ ਚੱਕਦੀ, ਬਿਲਕੁਲ ਜਿਹੜੀ ਲੈਗ ਸਕੋਰ ਆ ਬਹੁਤ ਸੋਹਣਾ। ਬਹੁਤ ਸੋਹਣੀਆਂ ਵੱਛੀਆਂ ਤਿੰਨੇ ਵੱਛੀਆਂ। ਕਿਸੇ ਭਰਾ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਬਹੁਤ ਵਧੀਆ ਬਾਈ ਕੋਲ ਆਪਸ਼ਨ ਹੈ। ਤਿੰਨੇ ਵੱਛੀਆਂ ਪੂਰੀਆਂ ਟੌਪ ਟੌਪ ਦੀਆਂ। ਤੇ ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।